ਦੇਖੋ, ਸਾਡੇ ਵੱਲੋਂ ਜਿਹੜੀ ਹੈ ਦੀਵਾਲੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਸਾਰੀਆਂ ਦੁਕਾਨਾਂ 'ਤੇ, ਤੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਦੱਸਣ ਦੀ ਕਿ ਵੀ ਤੁਸੀਂ ਆਪਣਾ ਜਿਹੜਾ ਹੈ, ਚਾਹੇ ਪ੍ਰੋਡਕਟ ਤੁਸੀਂ ਅੱਛਾ ਬਣਾ ਰਹੇ ਹੋ, ਪ੍ਰੋਡਕਟ ਵਧੀਆ ਚੀਜ਼ਾਂ ਯੂਜ਼ ਕਰਕੇ ਬਣਾ ਰਹੇ ਹੋ, ਪਰੰਤੂ ਜਿਹੜੀ ਹਾਈਜੀਨ ਆ ਉਹਦਾ ਵੀ ਧਿਆਨ ਰੱਖੋ। ਸੋ ਉਹਦੇ ਮੁਤਲਕ ਇਹਨਾਂ ਨੂੰ ਦੱਸਿਆ ਗਿਆ ਹੈ ਔਰ ਨਾਲ ਹੀ ਅਸੀਂ ਇੱਥੋਂ ਮੱਠੀਆਂ ਦਾ ਸੈਂਪਲ ਲਿਆ ਗਿਆ। ਸੋ ਕਰਵਾ ਚੌਥ ਦਾ ਤਿਉਹਾਰ ਹੈ, ਤਿਉਹਾਰ ਸਭ ਲਈ ਖੁਸ਼ੀਆਂ ਭਰਿਆ ਹੈ, ਪਰੰਤੂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਉਹ ਵੀ ਜ਼ਰੂਰੀ ਹੈ।
ਜੇ ਵੇਖਿਆ ਜਾਏ ਤੇ ਦੁਕਾਨਦਾਰ ਹਾਈਜੀਨ ਦਾ ਖਿਆਲ ਨਹੀਂ ਰੱਖ ਰਹੇ। ਕੱਲ ਵੀ ਤੁਹਾਡੇ ਵੱਲੋਂ ਖੋਇਆ ਫੜਿਆ ਗਿਆ, ਹੁਣ ਤੱਕ ਕੀ ਕੀ ਰਿਕਵਰੀ ਹੋਈ ਤੇ ਹਾਈਜੀਨ ਬਾਰੇ ਕੀ ਚੇਤਾਵਨੀ ਦਿੱਤੀ ਗਈ?
ਦੇਖੋ, ਅਸੀਂ 165 ਕੁਇੰਟਲ ਦੇ 165 ਕਿਲੋ ਸੌਰੀ ਉਹਦੇ ਖੋਇਆ ਸੀ ਫੜਿਆ ਸੀ, ਉਹਨੂੰ ਅਸੀਂ ਨਸ਼ਟ ਕਰਾਇਆ ਔਰ ਅੱਗੇ ਵੀ ਸਾਡੀਆਂ ਜਾਰੀ ਨੇ ਰੇਡਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਲਕ ਦੇ ਵਿੱਚ ਮਿਲਣਗੀਆਂ, ਜਿਹੜੀਆਂ ਠੀਕ ਨਹੀਂ ਹੈ, ਉਹਨੂੰ ਤਾਂ ਅਸੀਂ ਮੌਕੇ 'ਤੇ ਨਸ਼ਟ ਕਰਵਾਵਾਂਗੇ। ਔਰ ਜਿਹੜੇ ਇਹ ਲੋਕ ਨੇ ਜਿਹੜੇ ਮਿਠਾਈ ਦੀਆਂ ਦੁਕਾਨਾਂ ਕਰ ਰਹੇ ਆ, ਅਸੀਂ ਇੱਥੇ ਸੁਨਿਸ਼ਚਿਤ ਇਹੀ ਕਰਨੀ ਕਿ ਹਾਈਜੀਨ ਸਹੀ ਕਰਨ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ।
ਸਰ, ਜ਼ਿਆਦਾਤਰ ਖਾਮੀਆਂ ਕੀ ਹੁੰਦੀਆਂ ਜ਼ਿਆਦਾਤਰ ਜਿਹੜੇ ਖਾਣ ਪੀਣ?
ਖਾਮੀਆਂ ਬਸ ਇਹੀ ਹੈ ਭਾਜੀ, ਗਾਹਕ ਦਾ ਜੋ ਸੋ ਇਹ ਕਹਿ ਸਕਦੇ ਹੋ ਪ੍ਰੈਸ਼ਰ ਜ਼ਿਆਦਾ ਜਾਂ ਗਾਹਕ ਜ਼ਿਆਦਾ ਹੈ ਤਿਉਹਾਰ ਕਰਕੇ, ਸੋ ਇਹਨਾਂ ਵੱਲੋਂ ਚੀਜ਼ ਨੂੰ ਢੱਕਿਆ ਨਹੀਂ ਜਾ ਰਿਹਾ, ਸਿਰ ਤੇ ਕੈਪਸ ਗਲਵਜ਼ ਨਹੀਂ ਪਾਏ ਜਾ ਰਹੇ। ਮੇਨ ਖਾਮੀ ਇਹੀ ਦਿਖ ਰਹੀ ਹੈ। ਉਹ ਇਹਨਾਂ ਨੂੰ ਬਾਰ-ਬਾਰ ਇਹ ਕਹਿ ਰਹੇ ਕਿ ਇਹਨਾਂ ਨੂੰ ਵੀ ਪਾ ਕੇ ਰੱਖੋ। ਇਹਦੇ ਵਿੱਚ ਦੁਕਾਨਦਾਰ ਦਾ ਹੀ ਫਾਇਦਾ ਹੈ। ਦੁਕਾਨ ਤੇ ਕਸਟਮਰ ਜੇ ਦੋ ਆ ਰਹੇ ਆ ਤੇ ਪੰਜ ਆਣਗੇ, ਉਹਨਾਂ ਨੂੰ ਉਹਨਾਂ ਦੀ ਹਾਈਜੀਨ ਉਹਨਾਂ ਨੂੰ ਹੀ ਫਾਇਦਾ ਹੈ। ਇਹਨਾਂ ਨੂੰ ਸਮਝਾ ਤੇ ਇਹੀ ਰਹੇ ਆ, ਬਾਕੀ ਨਹੀਂ ਸਮਝ ਰਹੇ ਤਾਂ
ਸਰ, ਜੇਕਰ ਕੋਈ ਖਾਮੀ ਦੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ?
ਫਿਰ ਸਾਡੇ ਵੱਲੋਂ ਨੋਟਿਸਸ ਇਸ਼ੂ ਕੀਤੇ ਜਾ ਰਹੇ ਆ ਔਰ ਨਾਲ ਦੇ ਨਾਲ ਸੈਂਪਲਿੰਗ ਕੀਤੀ ਜਾ ਰਹੀ ਹੈ। ਦੇਖੋ, ਸਾਡੇ ਵੱਲੋਂ ਜਿਹੜੀ ਹੈ ਦੀਵਾਲੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਸਾਰੀਆਂ ਦੁਕਾਨਾਂ 'ਤੇ, ਤੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਦੱਸਣ ਦੀ ਕਿ ਵੀ ਤੁਸੀਂ ਆਪਣਾ ਜਿਹੜਾ ਹੈ, ਚਾਹੇ ਪ੍ਰੋਡਕਟ ਤੁਸੀਂ ਅੱਛਾ ਬਣਾ ਰਹੇ ਹੋ, ਪ੍ਰੋਡਕਟ ਵਧੀਆ ਚੀਜ਼ਾਂ ਯੂਜ਼ ਕਰਕੇ ਬਣਾ ਰਹੇ ਹੋ, ਪਰੰਤੂ ਜਿਹੜੀ ਹਾਈਜੀਨ ਆ ਉਹਦਾ ਵੀ ਧਿਆਨ ਰੱਖੋ। ਸੋ ਉਹਦੇ ਮੁਤਲਕ ਇਹਨਾਂ ਨੂੰ ਦੱਸਿਆ ਗਿਆ ਹੈ ਔਰ ਨਾਲ ਹੀ ਅਸੀਂ ਇੱਥੋਂ ਮੱਠੀਆਂ ਦਾ ਸੈਂਪਲ ਲਿਆ ਗਿਆ। ਸੋ ਕਰਵਾ ਚੌਥ ਦਾ ਤਿਉਹਾਰ ਹੈ, ਤਿਉਹਾਰ ਸਭ ਲਈ ਖੁਸ਼ੀਆਂ ਭਰਿਆ ਹੈ, ਪਰੰਤੂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਉਹ ਵੀ ਜ਼ਰੂਰੀ ਹੈ।
ਜੇ ਵੇਖਿਆ ਜਾਏ ਤੇ ਦੁਕਾਨਦਾਰ ਹਾਈਜੀਨ ਦਾ ਖਿਆਲ ਨਹੀਂ ਰੱਖ ਰਹੇ। ਕੱਲ ਵੀ ਤੁਹਾਡੇ ਵੱਲੋਂ ਖੋਇਆ ਫੜਿਆ ਗਿਆ, ਹੁਣ ਤੱਕ ਕੀ ਕੀ ਰਿਕਵਰੀ ਹੋਈ ਤੇ ਹਾਈਜੀਨ ਬਾਰੇ ਕੀ ਚੇਤਾਵਨੀ ਦਿੱਤੀ ਗਈ?
ਦੇਖੋ, ਅਸੀਂ 165 ਕੁਇੰਟਲ ਦੇ 165 ਕਿਲੋ ਸੌਰੀ ਉਹਦੇ ਖੋਇਆ ਸੀ ਫੜਿਆ ਸੀ, ਉਹਨੂੰ ਅਸੀਂ ਨਸ਼ਟ ਕਰਾਇਆ ਔਰ ਅੱਗੇ ਵੀ ਸਾਡੀਆਂ ਜਾਰੀ ਨੇ ਰੇਡਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਲਕ ਦੇ ਵਿੱਚ ਮਿਲਣਗੀਆਂ। ਜਿਹੜੀਆਂ ਠੀਕ ਨਹੀਂ ਹੈ, ਉਹਨੂੰ ਤਾਂ ਅਸੀਂ ਮੌਕੇ ਤੇ ਨਸ਼ਟ ਕਰਵਾਵਾਂਗੇ ਔਰ ਜਿਹੜੇ ਇਹ ਲੋਕ ਨੇ ਜਿਹੜੇ ਮਿਠਾਈ ਦੀਆਂ ਦੁਕਾਨਾਂ ਕਰ ਰਹੇ ਆ, ਅਸੀਂ ਇੱਥੇ ਸੁਨਿਸ਼ਚਿਤ ਇਹੀ ਕਰਨੀ ਕਿ ਹਾਈਜੀਨ ਸਹੀ ਕਰਨ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ।
ਸਰ, ਜ਼ਿਆਦਾਤਰ ਖਾਮੀਆਂ ਕੀ ਹੁੰਦੀਆਂ ਜ਼ਿਆਦਾਤਰ ਜਿਹੜੇ ਖਾਣ ਪੀਣ?
ਖਾਮੀਆਂ ਬਸ ਇਹੀ ਹੈ ਭਾਜੀ, ਗਾਹਕ ਦਾ ਜੋ ਸੋ ਇਹ ਕਹਿ ਸਕਦੇ ਪ੍ਰੈਸ਼ਰ ਜ਼ਿਆਦਾ ਜਾਂ ਗਾਹਕ ਜ਼ਿਆਦਾ ਹੈ ਤਿਉਹਾਰ ਕਰਕੇ, ਸੋ ਇਹਨਾਂ ਵੱਲੋਂ ਚੀਜ਼ ਨੂੰ ਢੱਕਿਆ ਨਹੀਂ ਜਾ ਰਿਹਾ, ਸਿਰ ਤੇ ਕੈਪਸ, ਗਲਵਜ਼ ਨਹੀਂ ਪਾਏ ਜਾ ਰਹੇ। ਮੇਨ ਖਾਮੀ ਇਹੀ ਦਿਖ ਰਹੀ ਹੈ। ਉਹ ਇਹਨਾਂ ਨੂੰ ਬਾਰ-ਬਾਰ ਇਹ ਕਹਿ ਰਹੇ ਕਿ ਇਹਨਾਂ ਨੂੰ ਵੀ ਪਾ ਕੇ ਰੱਖੋ। ਇਹਦੇ ਵਿੱਚ ਦੁਕਾਨਦਾਰ ਦਾ ਹੀ ਫਾਇਦਾ ਹੈ। ਦੁਕਾਨ ਤੇ ਕਸਟਮਰ ਜੇ ਦੋ ਆ ਰਹੇ ਆ ਤੇ ਪੰਜ ਆਣਗੇ, ਉਹਨਾਂ ਨੂੰ ਉਹਨਾਂ ਦੀ ਹਾਈਜੀਨ ਉਹਨਾਂ ਨੂੰ ਹੀ ਫਾਇਦਾ ਹੈ। ਇਹਨਾਂ ਨੂੰ ਸਮਝਾ ਤੇ ਇਹੀ ਰਹੇ ਆ, ਬਾਕੀ ਨਹੀਂ ਸਮਝ ਰਹੇ ਤਾਂ ਫਿਰ
ਸਰ, ਜੇਕਰ ਕੋਈ ਖਾਮੀ ਦੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ?
ਫਿਰ ਸਾਡੇ ਵੱਲੋਂ ਨੋਟਿਸਸ ਇਸ਼ੂ ਕੀਤੇ ਜਾ ਰਹੇ ਆ ਔਰ ਨਾਲ ਦੇ ਨਾਲ ਸੈਂਪਲਿੰਗ ਕੀਤੀ ਜਾ ਰਹੀ ਹੈ।